ਹਾਂਜੀ, ਤੁਸੀਂ ਵੀ ਕਰ ਲਓ। 2 ਮਿੰਟਾਂ 'ਚ ਬੈਕ ਕਾਲ ਕਰ ਦਿੰਦਾ ਤੁਹਾਨੂੰ, ਕੋਈ ਨਹੀਂ।
ਪ੍ਰਵੀਨ ਸਰ, ਆਓ ਸਾਹਮਣੇ 10 ਮਿੰਟ।
ਕਰਦੇ ਹੀ ਮੈਂ।
ਮਹਾਰਾਜ ਜੀ।
ਠੀਕ ਹੋ ਅੰਕਲ? ਹਾਂ, ਬਹੁਤ ਵਧੀਆ।
ਜੈਨ ਸਾਹਿਬ, ਤੁਸੀਂ ਆਪਣੇ ਨਾਲ।
ਨੇਹਾ ਮੈਮ। ਨੇਹਾ ਮੈਮ, ਇੱਕ ਵਾਰੀ ਅੰਦਰ ਆਇਓ।
ਆਪ।
ਕੁਲਦੀਪ ਨੇ ਕੱਟ। ਕੁਲਦੀਪ।
ਇਹ ਸਿਗਨੇਚਰ ਜਿਹੜੇ ਤੁਸੀਂ ਦੇਖ ਰਹੇ ਹੋ, ਚਾਈਨਾ ਡੋਰ ਨੂੰ ਲੈ ਕੇ ਸਿਗਨੇਚਰ ਮੁਹਿੰਮ ਚੱਲ ਰਹੀ ਹੈ, ਤਾਂ ਅਸੀਂ ਚਾਈਨਾ ਡੋਰ ਨਹੀਂ ਵਰਤਾਂਗੇ, ਇਹ ਉਹ ਲੋਕ ਕਰ ਰਹੇ ਆ। ਮੈਂ ਇਹ ਪ੍ਰਣ ਕਰਦਾ ਹਾਂ ਕਿ ਕਰਦੀ ਹਾਂ, ਜ਼ਿੰਦਗੀ ਵਿੱਚ ਕਦੇ ਵੀ ਚਾਈਨਾ ਡੋਰ ਨਹੀਂ ਵਰਤਾਂਗੇ ਤੇ ਨਾ ਹੀ ਆਪਣੇ ਪਰਿਵਾਰ ਦੇ ਕਿਸੇ ਮੈਂਬਰ ਨੂੰ ਵਰਤਣ ਦੇਵਾਂਗੇ। ਇਹ ਪੱਕੇ ਸਿਗਨੇਚਰ ਆ ਜਿਹੜੇ ਕੀਤੇ ਜਾ ਰਹੇ ਆ। ਡੀਏਵੀ ਕਾਲਜ ਇਸ ਟਾਈਮ ਹੈਲਪ ਫੋਰ ਨੀਡੀ ਫਾਊਂਡੇਸ਼ਨ ਵੱਲੋਂ ਇਹ ਮੁਹਿੰਮ ਆ ਜਿਹੜੀ ਚਲਾਈ ਜਾ ਰਹੀ ਹੈ। ਇਸ ਮੌਕੇ ਬਠਿੰਡਾ ਦੇ ਵਿਧਾਇਕ ਪਹੁੰਚੇ ਆ ਜਗਰੂਪ ਸਿੰਘ ਗਿੱਲ, ਉਹਨਾਂ ਨੇ ਪਹਿਲੇ ਦਸਤਖਤ ਉਹਨਾਂ ਨੇ ਕੀਤੇ ਆ ਤੇ ਉਹਨਾਂ ਨੇ ਵੀ ਅੱਜ ਪ੍ਰਣ ਕੀਤਾ ਵੀ ਮੈਂ ਅਤੇ ਮੇਰੇ ਪਰਿਵਾਰ ਵੱਲੋਂ ਚਾਈਨਾ ਡੋਰ ਦਾ ਇਸਤੇਮਾਲ ਨਹੀਂ ਕਰਾਂਗੇ। ਕੌਂਸਲਰ ਸੁਖਦੀਪ ਸਿੰਘ ਢਿੱਲੋਂ, ਜਗਦੀਸ਼ ਜੀ ਹੋ ਗਏ। ਅੱਜ ਡੀਏਵੀ ਕਾਲਜ ਦੇ ਪ੍ਰਿੰਸੀਪਲ ਤੋਂ ਲੈ ਕੇ ਇਹ ਸਟੂਡੈਂਟ ਆ, ਕਾਫੀ ਸਟੂਡੈਂਟ ਆ ਜਿਹੜੇ ਚਾਈਨਾ ਡੋਰ ਦਾ ਬਾਈਕਾਟ ਕਰ ਰਹੇ ਆ। ਇਹ ਸਿਗਨੇਚਰ ਮੁਹਿੰਮ ਜਿਹੜੀ ਆ ਚਲਾਈ ਜਾ ਰਹੀ ਹੈ। ਲਾ ਮਾਈਕ।
ਅਸੀਂ ਅੱਜ ਡੀਏਵੀ ਕਾਲਜ ਦੇ ਵਿੱਚ ਆਏ ਹਾਂ।
ਜਿਹੜਾ ਇੱਕ ਬਹੁਤ ਭਖਦਾ ਤੇ ਗੰਭੀਰ ਮੁੱਦਾ ਹੈ ਇਸ ਟਾਈਮ ਚਾਈਨਾ ਡੋਰ ਦਾ, ਜਿਹਦੇ ਨਾਲ ਇਕੱਲੇ ਮਨੁੱਖ ਨਹੀਂ, ਪਸ਼ੂ ਪੰਛੀ ਜਿਹੜੇ ਬੋਲ ਨਹੀਂ ਸਕਦੇ, ਬੇਜ਼ਬਾਨ, ਉਹ ਘਾਇਲ ਹੋ ਜਾਂਦੇ ਨੇ ਔਰ ਉਹਨਾਂ ਦੀਆਂ ਮੌਤਾਂ ਹੋਈਆਂ ਨੇ। ਬਠਿੰਡੇ ਦੇ ਵਿੱਚ ਵੀ ਬਹੁਤ ਸਾਰੇ ਇਨਸੀਡੈਂਟ ਹੋਏ ਆ ਜਿਨ੍ਹਾਂ ਦੇ ਵਿੱਚ ਕਿਸੇ ਦੇ ਗਲ ਦੇ ਵਿੱਚ ਸਕੂਟਰ ਤੇ ਜਾਂਦੇ ਦੇ ਚਾਈਨਾ ਡੋਰ ਪਈ ਹੈ, ਕਿਸੇ ਦੇ ਮੂੰਹ ਦੇ ਉੱਤੇ ਕੱਟ ਵੱਜਿਆ ਹੈ ਔਰ ਸਾਰੇ ਹਿੰਦੁਸਤਾਨ ਦੇ ਵਿੱਚ ਹੀ ਇਹ ਬਹੁਤ ਵੱਡੀ ਸਮੱਸਿਆ ਪੈਦਾ ਹੋ ਗਈ। ਇਸ ਦੇ ਉੱਤੇ ਕੰਮ ਕਰਨ ਦੀ ਲੋੜ ਸੀ। ਇੱਥੇ ਹੈਲਪ ਫਾਰ ਨੀਡੀ ਫਾਊਂਡੇਸ਼ਨ ਤੇ ਐਨਐਨਐਸ ਯੂਨਿਟ ਜਿਹੜਾ ਡੀਏਵੀ ਕਾਲਜ ਦਾ, ਇਹਨਾਂ ਦੋਹਾਂ ਨੇ ਜੁਆਇੰਟ ਪ੍ਰੋਗਰਾਮ ਜਿਹੜਾ ਉਲੀਕਿਆ। ਇਹਨਾਂ ਦੀ ਮਦਦ ਦੇ ਨਾਲ ਅਸੀਂ ਵੀ ਚਾਈਨਾ ਡੋਰ ਦੇ ਲਈ ਜਾਗਰੂਕ ਕੀਤਾ ਜਾਵੇ ਨੌਜਵਾਨਾਂ ਨੂੰ, ਲੋਕਾਂ ਨੂੰ, ਕਿਉਂਕਿ ਜਿਹੜਾ ਮਹੀਨਾ ਹੈ ਫਰਵਰੀ ਦਾ, ਬਸੰਤ ਵੀ ਆਉਣੀ ਹੈ, ਇਸ ਦੇ ਵਿੱਚ ਪਤੰਗਬਾਜ਼ੀ ਬਹੁਤ ਵੱਡੇ ਪੱਧਰ ਤੇ ਹੁੰਦੀ ਹੈ। ਸ਼ੌਕ ਹੈ ਸਾਡਾ ਪੰਜਾਬੀਆਂ ਦਾ ਜਾਂ ਹਿੰਦੁਸਤਾਨ ਦੇ ਵਿੱਚ ਇਸ ਨੂੰ ਮਨਾਇਆ ਜਾਂਦਾ ਹੈ। ਪਰ ਜਿਹੜੀ ਚਾਈਨਾ ਡੋਰ ਦੇ ਨਾਲ ਜਿਹੜਾ ਨੁਕਸਾਨ ਹੋ ਰਿਹਾ, ਇਸ ਦੀ ਭਰਪਾਈ, ਮਨੁੱਖ ਦੀ ਕਿਸੇ ਦੀ ਜ਼ਿੰਦਗੀ ਚਲੀ ਜਾਵੇ, ਉਹਨੂੰ ਵਾਪਸ ਨਹੀਂ ਲਿਆਂਦਾ ਜਾ ਸਕਦਾ। ਉਸ ਦੇ ਲਈ ਜਾਗਰੂਕਤਾ ਪੈਦਾ ਕਰਨ ਵਾਸਤੇ ਜਿੱਥੇ ਜ਼ਿਲ੍ਹਾ ਐਡਮਿਨਿਸਟ੍ਰੇਸ਼ਨ ਨੂੰ ਵੀ ਕਿਹਾ ਗਿਆ ਔਰ ਜ਼ਿਲ੍ਹਾ ਐਡਮਿਨਿਸਟ੍ਰੇਸ਼ਨ ਇਸ ਦੇ ਬਾਰੇ ਕੰਮ ਕਰ ਵੀ ਰਹੀ ਹੈ, ਪੁਲਿਸ ਡਿਪਾਰਟਮੈਂਟ ਇਸ ਤੇ ਕੰਮ ਕਰ ਰਿਹਾ ਹੈ, ਸਕੂਲਾਂ ਦੇ ਵਿੱਚ, ਕਾਲਜਾਂ ਦੇ ਵਿੱਚ ਜਿਹੜੇ ਐਜੂਕੇਸ਼ਨ ਅਦਾਰੇ ਹੈ, ਉੱਥੋਂ ਦੇ ਜਿਹੜਾ ਸਟਾਫ ਹੈ, ਕਿਉਂਕਿ ਉਹ ਜ਼ਿਆਦਾ ਬਿਹਤਰ ਬੱਚਿਆਂ ਨੂੰ ਸਮਝਾ ਸਕਦੇ ਹੈ, ਉਹਨਾਂ ਨੂੰ ਵੀ ਨਾਲ ਇਨਵੋਲਵ ਕੀਤਾ ਜਾ ਰਿਹਾ ਹੈ। ਮੈਂ ਵੀ ਅੱਜ ਇੱਥੇ ਆਇਆ ਔਰ ਮੈਂ ਬੇਨਤੀ ਕਰਦਾ ਸਮੁੱਚੇ ਮੇਰੇ ਹਲਕੇ ਦੇ ਲੋਕਾਂ ਨੂੰ, ਪੰਜਾਬ ਦੇ ਲੋਕਾਂ ਨੂੰ, ਖਾਸ ਤੌਰ ਦੇ ਉੱਤੇ ਯੂਥ ਨੂੰ ਵੀ ਤੁਸੀਂ ਹਰ ਗੱਲ ਦਾ ਇੰਜੋਏ ਕਰੋ, ਹਰ ਫੰਕਸ਼ਨ ਆਉਂਦਾ ਇੰਜੋਏ ਕਰੋ, ਪਰ ਇਸ ਗੱਲ ਦਾ ਧਿਆਨ ਰੱਖੋ ਕਿ ਉਸ ਦੇ ਨਫੇ ਔਰ ਨੁਕਸਾਨ ਕੀ ਹੈ। ਚਾਈਨਾ ਡੋਰ ਜੇ ਨਾ ਵੀ ਵਰਤੋਗੇ, ਪਹਿਲਾਂ ਵੀ ਤਾਂ ਲੋਕ ਦੂਜੀਆਂ ਡੋਰਾਂ ਦੇ ਨਾਲ ਇਹ ਤਿਉਹਾਰ ਮਨਾਉਂਦੇ ਸੀ, ਤੁਹਾਨੂੰ ਓਨੀ ਹੀ ਖੁਸ਼ੀ ਹੋਏਗੀ। ਅਗਰ ਕਿਸੇ ਇੱਕ ਵਿਅਕਤੀ ਦੇ ਵਿੱਚ ਕੋਈ ਇਨਸੀਡੈਂਟ ਹੋ ਗਿਆ, ਉਹਦੇ ਗਲ ਦੇ ਵਿੱਚ ਡੋਰ ਪੈ ਕੇ ਉਹਦੀ ਜਾਨ ਚਲੀ ਗਈ ਜਾਂ ਉਹ ਮੰਜੇ ਦੇ ਉੱਤੇ ਪੈ ਗਿਆ, ਤਾਂ ਧਾਰਾ 307 ਵਰਗਾ ਕੇਸ ਹੈ, ਕਤਲ ਕਰਨ ਵਰਗਾ ਕੰਮ ਹੈ ਜਾਂ ਇਰਾਦਾ ਕਤਲ ਵਰਗਾ ਕੰਮ ਹੈ। ਮੈਂ ਬੇਨਤੀ ਕਰਦਾ ਸਾਰਿਆਂ ਨੂੰ ਕਿ ਇਸ ਪਾਸਿਓਂ ਗੁਰੇਜ਼ ਕਰਿਓ, ਖੁਸ਼ੀ ਜ਼ਰੂਰ ਮਨਾਓ, ਪਰ ਉਸ ਦੇ ਨਾਲ ਕਿਸੇ ਦੇ ਵਿਹੜੇ ਦੇ ਵਿੱਚ ਉਦਾਸੀਆਂ ਨਾ ਪੈਦਾ ਕਰਿਓ। ਮੈਂ ਇਹ ਸ਼ਬਦ ਕਹਿੰਦਾ ਹੋਇਆ ਆਸ ਕਰਦਾ ਕਿ ਲੋਕ ਇਸ ਤੇ ਅਮਲ ਕਰਨ।
ਸਰ, ਕੀ ਕਹਿਣਾ ਚਾਹੋਗੇ? ਤੁਸੀਂ ਵੀ ਐਡਵੋਕੇਟ ਵੀ ਹੋ ਨਾਲ ਨਾਲ। ਤ੍ਰਿਪਾਠੀ ਵੱਲੋਂ ਇਹਨਾਂ ਦੀ ਪੂਰੀ ਟੀਮ ਨੇ ਕੋਈ ਵੀ ਕਹਿੰਦੇ ਚਾਈਨਾ ਡੋਰ ਦਾ ਕੇਸ ਨਹੀਂ ਲੜੂਗਾ, ਮੰਨ ਲਓ ਕੋਈ ਬੰਦਾ ਫੜਿਆ ਗਿਆ, ਕੀ ਕਹਿਣਾ ਚਾਹੋਗੇ? ਇਹ ਵੀ ਬਹੁਤ ਵਧੀਆ ਉਪਰਾਲਾ ਕੀਤਾ ਜਾ ਰਿਹਾ ਜੀ।
ਦੇਖੋ, ਅੱਛੀ ਗੱਲ ਹੈ ਜੇ ਇਸ ਗੱਲ ਦੇ ਉੱਤੇ ਇਹ ਵੀ ਇੱਕ ਸੁਨੇਹਾ ਹੀ ਹੈ।
ਤੁਹਾਡੇ ਪਿੱਛੇ ਖੜੇ ਐਡਵੋਕੇਟ।
ਜੇ ਅਸੀਂ ਕਹਿੰਦੇ ਵੀ ਤੁਹਾਡਾ ਅਸੀਂ ਕੇਸ ਨਹੀਂ ਲੜਾਂਗੇ, ਜੇ ਅਸੀਂ ਕਿਸੇ ਨੂੰ ਕਹਿ ਦਈਏ ਵੀ ਤੈਨੂੰ ਮਦਦ ਨਹੀਂ ਮਿਲਣੀ ਜੇ ਤੂੰ ਇਹ ਕੁਝ ਕਰਕੇ ਆ ਗਿਆ, ਤੇ ਦੋ ਵਾਰੀ ਸੋਚੂਗਾ ਉਹ ਕ੍ਰਾਈਮ ਨੂੰ ਕਰਨ ਲੱਗਿਆ। ਇਹ ਕ੍ਰਾਈਮ ਹੀ ਹੈ ਜਦੋਂ ਕਿਸੇ ਦੇ ਗਲ ਦੇ ਵਿੱਚ ਡੋਰ ਪੈ ਜੇ, ਉਹਦਾ ਗਲ ਕੱਟਿਆ ਜਾਵੇ, ਬਾਂਹ ਕੱਟੀ ਜਾਵੇ। ਤੇ ਚੰਗੀ ਗੱਲ ਹੈ, ਇਸ ਦੇ ਨਾਲ ਲੋਕਾਂ ਨੂੰ ਇਹ ਖਿਆਲ ਰਹੂਗਾ ਵੀ ਸਾਡੀ ਕਿਸੇ ਨੇ ਲੀਗਲੀ ਪੈਰਵਾਈ ਨਹੀਂ ਕਰਨੀ ਤੇ ਅਸੀਂ ਫਸ ਜਾਂਗੇ, ਗੁਰੇਜ਼ ਕਰਨਗੇ। ਵਧੀਆ ਗੱਲ।
ਬਸੰਤ ਪੰਚਮੀ ਆ ਰਹੀ ਹੈ, ਕੀ ਸੁਨੇਹਾ ਦੇਣਾ ਚਾਹੋਗੇ? ਕਿਉਂਕਿ ਪੁਲਿਸ ਵੀ ਆਪਣਾ ਕੰਮ ਕਰ ਰਹੀ ਹੈ, 400 ਗੁੱਟ ਫੜੇ ਵੀ ਗਏ ਆ, ਕੱਲ ਰਾਤ ਫੜੇ ਗਏ ਆ, ਡਰੋਨ ਵੀ ਲਾਏ ਜਾ ਰਹੇ ਆ ਛੱਤਾਂ ਤੇ। ਤੇ ਕੀ ਬੇਨਤੀ ਕਰੋਗੇ, ਕੀ ਅਪੀਲ ਕਰੋਗੇ ਉਹਨਾਂ ਨੌਜਵਾਨਾਂ ਨੂੰ, ਕਿਉਂਕਿ ਬਸੰਤ ਪੰਚਮੀ?
ਮੈਂ ਤਾਂ ਸਾਰੀ ਨੌਜਵਾਨ ਪੀੜ੍ਹੀ ਨੂੰ, ਬੱਚਿਆਂ ਨੂੰ, ਪਹਿਲਾਂ ਵੈਸੇ ਇਨਸੀਡੈਂਟ ਹੋ ਜਾਂਦੇ ਸੀ, ਬੱਚੇ ਛੱਤਾਂ ਦੇ ਉੱਤੇ ਭੱਜੇ ਫਿਰਦੇ, ਕਈ ਵਾਰੀ ਐਕਸੀਡੈਂਟ ਹੋ ਜਾਂਦੇ ਸੀ, ਉਹਨਾਂ ਗੱਲਾਂ ਤੋਂ ਵੀ ਬਚਾਅ ਰੱਖੋ। ਪਰ ਇਹ ਤਾਂ ਉਸ ਤੋਂ ਵੀ ਭੈੜੀ ਗੱਲ ਹੈ ਜਿਹੜੀ ਚਾਈਨਾ ਡੋਰ ਹੈ। ਬੰਦਾ ਜਾ ਰਿਹਾ, ਉਹਨੂੰ ਪਤਾ ਹੀ ਨਹੀਂ ਉਹਦੇ ਰਾਹ ਦੇ ਵਿੱਚ ਕੋਈ ਤਲਵਾਰ ਵਰਗੀ ਚੀਜ਼ ਉਹਦੇ ਗਲ 'ਚ ਵੱਜਣੀ ਹੈ ਜਾਂ ਉਹਦੇ ਮੱਥੇ ਤੇ ਵੱਜਣੀ ਹੈ, ਉਹਦੇ ਮੂੰਹ ਤੇ ਵੱਜਣੀ ਹੈ, ਤੇ ਉਹਦਾ ਰਿਜ਼ਲਟ ਕੀ ਹੋਏਗਾ ਕਿ ਕਿਆਸ ਨਹੀਂ ਕੀਤਾ ਜਾ ਸਕਦਾ, ਕਿਉਂਕਿ ਸਕੂਟਰ ਦੀ, ਸਾਈਕਲ ਦੀ ਸਪੀਡ ਕਿੰਨੀ ਹੋ ਸਕਦੀ ਹੈ, ਉਨੀ ਵੈਲੋਸਿਟੀ ਦੇ ਵਿੱਚ ਉਹਨੇ ਜ਼ੋਰ ਨਾਲ ਵੱਜਣਾ, ਜਿਹਦੇ ਨਾਲ ਬਹੁਤ ਵੱਡਾ ਨੁਕਸਾਨ ਹੋ ਸਕਦਾ। ਮੈਂ ਸਮੁੱਚੇ ਨੌਜਵਾਨ ਪੀੜ੍ਹੀ ਨੂੰ ਬੇਨਤੀ ਕਰਦਾ ਕਿ ਤੁਸੀਂ ਕਸਮ ਖਾ ਲਓ ਕਿ ਅਸੀਂ ਚਾਈਨਾ ਡੋਰ ਨਹੀਂ ਵਰਤਣੀ, ਆਪਦਾ ਬਸੰਤ ਪੰਚਮੀ ਮਨਾਓ। ਹੋਰ ਡੋਰਾਂ ਹੈਗੀਆਂ, ਉਹਨਾਂ ਦੇ ਨਾਲ ਪਹਿਲਾਂ ਵੀ ਲੋਕ ਮਨਾਉਂਦੇ ਸੀ, ਰਵਾਇਤੀ ਡੋਰਾਂ ਦੇ ਨਾਲ, ਉਹਨਾਂ ਨਾਲ ਮਨਾਓ।
Thank you. DAV college ਦੇ ਪ੍ਰਿੰਸੀਪਲ ਵੀ ਹੈ, ਸਰ ਕੀ ਕਹਿਣਾ ਚਾਹੋਗੇ ਜੀ? ਮੁਹਿੰਮ ਤੁਹਾਡੇ ਕੋਲ।
ਅਸੀਂ ਅੱਜ ਹਾਂਜੀ, ਅਸੀਂ ਇਹ ਜੋ ਅੱਜ ਕੈਂਪੇਨ ਰੱਖੀ ਹੈ, ਉਹ ਇਸੀ ਚੀਜ਼ ਨੂੰ ਮੱਦੇਨਜ਼ਰ ਰੱਖੀ ਹੈ ਕਿ ਹਾਂਜੀ, ਜੋ ਬਸੰਤ ਪੰਚਮੀ ਦੇ ਦਿਨ ਬੱਚੇ ਸਾਡੇ ਇੰਜੋਏ ਕਰਦੇ ਹੈ, ਕਾਈਟ ਫਲਾਈਂਗ ਕਰਦੇ ਹੈ, ਤਾਂ ਉਹਨਾਂ ਨੂੰ ਇਸ ਜਿਹੜੀ ਇਹ ਡੋਰ, ਚਾਈਨਾ ਡੋਰ ਹੈ ਜਾਂ ਪਲਾਸਟਿਕ ਵਾਲੀ ਡੋਰ ਆਉਂਦੀ ਆ, ਕਿਉਂਕਿ ਉਹਦਾ ਪਤਾ ਹੈ ਕਿ ਉਹ ਇੰਨੀ ਈਜ਼ੀਲੀ ਟੁੱਟਦੀ ਨਹੀਂ। ਉਹਦੇ ਨਾਲ ਕੋਈ ਵੀ ਜਿਹੜਾ ਟੂ ਵੀਲਰ ਤੇ ਜਾ ਰਿਹਾ ਜਾਂ ਪੈਦਲ ਜਾ ਰਿਹਾ ਹੈ, ਉਹਨੂੰ ਕਿਸੇ ਵੀ ਤਰੀਕੇ ਦਾ ਨੁਕਸਾਨ ਹੋ ਸਕਦਾ, ਕਿਸੇ ਤਰੀਕੇ ਦਾ ਕੱਟ ਲੱਗ ਸਕਦਾ, ਉਸ ਤੋਂ ਬਚਾਅ ਕਰਨਾ ਚਾਹੀਦਾ। ਤੇ ਕਈ ਸਾਡੇ ਵਿਚਾਰੇ ਜਿਹੜੇ ਪੰਛੀ ਹੈਗੇ ਆ, ਉਹਨਾਂ 'ਚ ਫਸ ਕੇ ਹਮੇਸ਼ਾ ਹੀ ਨੋਟ ਅਸੀਂ ਕਰਦੇ ਹਾਂ, ਪਿਛਲੀ ਵਾਰ ਵੀ ਕੀਤਾ ਕਿ ਕਈ ਸਾਰੇ ਪੰਛੀ ਵੀ ਉਹਨਾਂ 'ਚ, ਹਰ ਇੱਕ ਤਰੀਕੇ ਦਾ ਜੋ ਵੀ ਪੰਛੀ ਹੈ, ਜਾਨਵਰ ਹੈ ਜਾਂ ਆਪਣੇ ਬੱਚੇ ਹੈ ਜਿਹੜੇ ਟੂ ਵੀਲਰ ਚਲਾ ਕੇ ਹਰਟ ਹੁੰਦੇ ਹੈ, ਸੋ ਉਹਨਾਂ ਨੂੰ ਅਵੇਅਰ ਕਰਨੇ ਵਾਸਤੇ ਕਿ ਬੇਟੇ, ਇੱਦਾਂ ਦੀ ਕੋਈ ਵੀ ਚੀਜ਼ ਅਸੀਂ ਨਾ ਯੂਜ਼ ਕਰੀਏ ਕਿ ਆਪਣੇ ਇੰਜੋਇਮੈਂਟ ਲਈ ਤਾਂ ਠੀਕ ਹੈ, ਬਟ ਦੂਸਰਿਆਂ ਲਈ ਉਹ ਨੁਕਸਾਨਦੇਹ ਹੋ ਸਕਦੀ ਹੈ। ਸੋ ਅਸੀਂ ਇਹ ਕੈਂਪੇਨ ਰੱਖੀ ਹੈ ਕਿ ਜ਼ਿਆਦਾ ਤੋਂ ਜ਼ਿਆਦਾ ਅਸੀਂ ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਦਾ ਸਾਥ ਦਈਏ ਇਸ ਚੀਜ਼ ਨੂੰ ਦੂਰ ਕਰਨੇ ਵਾਸਤੇ।
ਬਿਲਕੁਲ ਜੀ, ਪਹਿਲ ਕਦਮੀ ਹੈ ਜਿਹੜੀ ਡੀਏਵੀ ਕਾਲਜ ਤੋਂ ਹੋਈ ਹੈ ਅੱਜ ਤੇ ਸਿਗਨੇਚਰ ਮੁਹਿੰਮ ਆ ਜਿਹੜੀ ਚੱਲੀ ਹੈ ਕਾਲਜ।
ਆਓ ਜੀ ਜੈਨ ਸਾਹਿਬ।
ਆ ਪਹਿਲਾਂ ਕਰ ਲਈਏ ਜੀ।
ਹਾਂਜੀ, ਪਲੀਜ਼।
ਤਾਂ ਸਿੱਧਾ ਕਰ ਲਓ।
ਫਾਊਂਡੇਸ਼ਨ ਵੱਲੋਂ ਚਾਈਨਾ ਡੋਰ ਹੈ ਜਿਹੜੀ ਨਹੀਂ ਵਰਤਣੀ। ਉਹਨਾਂ ਦੇ ਪਰਿਵਾਰ, ਉਹਨਾਂ ਦੇ ਬੱਚੇ ਇਸ ਤਰ੍ਹਾਂ ਵਧਾਈ ਪਹੁੰਚੇ ਹੈ, ਸਿਗਨੇਚਰ ਕੀਤੇ ਗਏ ਤੇ ਸਾਰੇ ਜਿਹੜੇ ਸਟੂਡੈਂਟ ਹੈ ਜਿਹੜੇ ਸਭ ਤੋਂ ਜ਼ਿਆਦਾ ਡੀਏਵੀ ਕਾਲਜ ਦੇ ਵਿੱਚ ਨੌਜਵਾਨ ਪੀੜ੍ਹੀ ਦੀ ਸ਼ੁਰੂਆਤ ਕੀਤੀ ਹੈ।
ਬਹੁਤ ਕੁਝ ਸਿੱਖਣ ਨੂੰ ਹੈ ਜਿਹੜਾ ਮਿਲਦਾ। ਤੇ ਤ੍ਰਿਪਾਠੀ ਹੈ ਜਿਹੜੇ ਐਡਵੋਕੇਟ ਹੈ ਬਠਿੰਡਾ ਦੇ ਵਿੱਚ, ਉਹਨਾਂ ਨੇ ਟੀਮ ਜਿਹੜੀ ਕੋਈ ਵੀ ਕੇਸ ਚਾਈਨਾ ਡੋਰ ਦੇ ਸੰਬੰਧ ਦੇ ਵਿੱਚ ਨਹੀਂ ਲੜੂਗੀ। ਆਰੋਪੀ ਨੂੰ ਨਾ ਉਹ ਲੀਗਲ ਐਡਵਾਈਸ ਮਿਲੂ ਤੇ ਨਾ ਹੀ ਅਸੀਂ ਕੇਸ ਲੜਨਾ। ਜਿਹੜਾ ਜੁਰਮ ਆ, 307 ਦਾ ਪਰਚਾ ਉੱਤੇ ਹੋਊਗਾ, ਇਰਾਦਾ ਕਤਲ ਦਾ, ਇਰਾਦਾ ਕਤਲ ਦਾ। ਤਾਂ ਅੱਜ ਸ਼ੁਰੂਆਤ ਹੈ ਜਿਹੜੀ ਡੀਏਵੀ ਕਾਲਜ ਤੋਂ ਕੀਤੀ ਜਾ ਰਹੀ ਹੈ। ਤਾਂ ਕਾਫੀ ਸਿਗਨੇਚਰ ਹੈ, ਤਕਰੀਬਨ 500-700 ਸਿਗਨੇਚਰ ਜਿਹੜੀ ਕੀਤੇ ਗਏ ਤੇ ਚਾਈਨਾ ਡੋਰ ਪੂਰਾ ਪਰਿਵਾਰ ਹੈ।
ਆਜੋ, ਆਜੋ। ਢਿੱਲੋਂ ਸਾਹਿਬ, ਆਓ। ਮੇਰੇ ਫਾਦਰ।
Thank you sir. ਅਬ ਕਰੋ।
ਆਓ ਸਰ।
ਆਗਿਆ ਬਖਸ਼ ਦਿਓ।
ਚਾਹ ਪੀ ਕੇ ਜਾਣਾ ਪਲੀਜ਼, 5 ਮਿੰਟ ਲੱਗਣੇ ਜ਼ਿਆਦਾ। ਤੁਸੀਂ ਪਿਛਲੇ ਫੰਕਸ਼ਨ 'ਚ ਵੀ ਬਾਰ ਬਾਰ।
ਆਈ ਇੱਕ ਮਿੰਟ ਤ੍ਰਿਪਾਠੀ। ਆ ਇੱਥੇ ਲੱਗੇ। ਤਾਂ ਬਹੁਤ ਵਧੀਆ ਅੱਛਾ ਕੰਮ ਹੈ ਜਿਹੜਾ ਐਡਵੋਕੇਟ ਤ੍ਰਿਪਾਠੀ ਵੱਲੋਂ ਅੱਜ ਕੀਤਾ ਗਿਆ। ਇਸ ਮੌਕੇ ਵਿਧਾਇਕ ਦੀ ਹਾਜ਼ਰੀ ਦੇ ਵਿੱਚ ਤ੍ਰਿਪਾਠੀ ਜੀ ਨੇ ਐਲਾਨ ਕੀਤਾ, ਅਸੀਂ ਕੋਈ ਵੀ ਕੇਸ ਆ ਜਿਹੜਾ ਅਸੀਂ ਨਹੀਂ ਲੜਾਂਗੇ। ਗੱਲਬਾਤ ਕਰਦੇ ਹਾਂ ਐਡਵੋਕੇਟ ਤ੍ਰਿਪਾਠੀ ਜੀ। ਤ੍ਰਿਪਾਠੀ ਜੀ, ਕੀ ਕਹਿਣਾ ਚਾਹੋਗੇ ਜਿਹੜਾ
ਪਹਿਲਾਂ ਤਾਂ ਨਰੇਸ਼ ਜੀ, ਬਹੁਤ ਬਹੁਤ ਤੁਹਾਡਾ ਧੰਨਵਾਦ ਕਿ ਤੁਸੀਂ ਇਸ ਤਰ੍ਹਾਂ ਦੇ ਸੋਸ਼ਲ ਇਸ਼ੂਜ਼ ਨੂੰ ਵੀ ਬਹੁਤ ਤਨਦੇਹੀ ਨਾਲ ਕਵਰ ਕਰਦੇ ਹੋ। ਅੱਜ ਮੈਂ ਡੀਏਵੀ ਕਾਲਜ ਦੇ ਵਿੱਚ ਆਇਆ। ਡੀਏਵੀ ਕਾਲਜ ਨੇ ਹੈਲਪ ਫਾਰ ਨੀਡੀ ਫਾਊਂਡੇਸ਼ਨ, ਜਿਨ੍ਹਾਂ ਦੇ ਫਾਊਂਡਰ ਨੇ ਆਨੰਦ ਜੈਨ ਜੀ, ਉਹਨਾਂ ਦੇ ਸਹਿਯੋਗ ਨਾਲ ਇੱਕ ਅੱਜ ਪ੍ਰੋਗਰਾਮ ਕਰਿਆ ਹੈ। ਸਿਗਨੇਚਰ ਮੁਹਿੰਮ ਵਿੱਢੀ ਹੈ ਕਿ ਜੋ ਚਾਈਨਾ ਡੋਰ ਇਸਤੇਮਾਲ ਕਰਦੇ ਨੇ, ਅਸੀਂ ਉਹਨਾਂ ਨੂੰ ਪ੍ਰੇਰਿਤ ਕਰੀਏ ਕਿ ਉਹ ਨਾ ਵਰਤਣ, ਤਾਂ ਕਿ ਜੋ ਇਹ ਚਾਈਨਾ ਡੋਰ ਹੈ, ਆਪਾਂ ਨੂੰ ਪਤਾ ਹੈ ਵੀ ਪਸ਼ੂ ਪੰਛੀ, ਪੇੜ ਪੌਦੇ ਤੇ ਇਨਸਾਨਾਂ ਲਈ ਕਿੰਨੀ ਘਾਤਕ ਹੈ। ਆਪਾਂ ਪਿੱਛੇ ਜਿਹੇ ਇਨਸੀਡੈਂਟ ਦੇਖਿਆ ਕਿ ਇੱਕ ਬੰਦੇ ਦਾ ਗਲਾ ਵੱਢਿਆ ਗਿਆ ਹੈ ਔਰ ਏਮਸ ਦੇ ਵਿੱਚ ਉਹ ਦਾਖਲ ਹੈ, ਜ਼ਿੰਦਗੀ ਤੇ ਮੌਤ ਨਾਲ ਉਹ ਲੜ ਰਿਹਾ ਹੈ। ਆਪਾਂ ਨੂੰ ਇਹਦੇ ਗੰਭੀਰ ਨਤੀਜਿਆਂ ਦੀ ਜਾਣਕਾਰੀ ਆਪਣੇ ਮਾਈਂਡ 'ਚ ਰੱਖਣੀ ਚਾਹੀਦੀ ਹੈ, ਕਿਉਂਕਿ ਦੇਖੋ, ਕਿਸੇ ਘਰ ਦਾ ਕੋਈ ਜੀਅ ਚਲਾ ਜਾਵੇ ਡੋਰ ਦੇ ਨਾਲ, ਕਿੰਨੀ ਵੱਡੀ ਗੱਲ ਹੈ ਉਸ ਘਰ ਵਾਸਤੇ, ਸੁੰਨਾ ਹੋ ਜਾਂਦਾ ਵਿਹੜਾ ਘਰ ਦਾ। ਔਰ ਮੈਂ ਨਿੱਜੀ ਤੌਰ ਤੇ ਅੱਜ ਸੰਕਲਪ ਲਿੱਤਾ ਹੈਗਾ ਸਾਰੀ ਟੀਮ ਦੇ ਨਾਲ ਕਿ ਅਸੀਂ ਕੋਈ ਵੀ ਅਪਰਾਧੀ ਜੋ ਇਸ ਤਰ੍ਹਾਂ ਦਾ ਕੋਈ FIR ਹੁੰਦੀ ਹੈ ਚਾਈਨਾ ਡੋਰ ਦੇ ਸੰਬੰਧ ਦੇ ਵਿੱਚ, ਮੈਂ ਨਿੱਜੀ ਤੌਰ ਤੇ ਉਹਦਾ ਕੇਸ ਨਹੀਂ ਲੜਾਂਗਾ ਔਰ ਆਪ ਦੇ ਹੋਰ ਸਾਥੀਆਂ ਨੂੰ ਵੀ ਪ੍ਰੇਰਿਤ ਕਰੂੰਗਾ, ਬੇਨਤੀ ਕਰੂੰਗਾ, ਗੁਜ਼ਾਰਿਸ਼ ਕਰੂੰਗਾ ਕਿ ਉਹ ਉਸ ਬੰਦੇ ਦਾ ਕੋਈ ਕੇਸ ਨਾ ਲੜਨ, ਤਾਂ ਕਿ ਇੱਕ ਸਮਾਜ ਦੇ ਵਿੱਚ ਮੈਸੇਜ ਆਵੇ ਔਰ ਇੱਕ ਡਰ ਦਾ, ਜਿਹੜਾ ਕਲਪ੍ਰਿਟ ਹੈ, ਜਿਹੜਾ ਦੋਸ਼ੀ ਹੈ, ਉਹਦੇ ਮਨ ਦੇ ਵਿੱਚ ਡਰ ਪੈਦਾ ਹੋਵੇ ਔਰ ਆਪਾਂ ਜਾਨਾਂ ਬਚਾ ਸਕੀਏ।
ਤ੍ਰਿਪਾਠੀ ਜੀ, ਇਹ ਕਹਿੰਦੇ ਵੀ ਜਿਹੜੇ ਕੇਸ ਦਰਜ ਹੋਣਾ, ਉਹ ਤੇ ਵੀ ਪਰਚਾ ਜਿਹੜਾ ਮਰਡਰ ਦਾ ਹੀ ਹੋਣਾ ਨਾ?
ਸਰ, ਇਹਦੇ 'ਚ ਸਰ ਥੋੜਾ ਜਿਹਾ ਲੀਗਲ ਦੇਖਣਾ ਪੈਣਾ ਹੈ, ਕਿਉਂਕਿ ਥੋੜਾ ਇੰਟੈਂਸ਼ਨ ਦਾ ਪਾਰਟ ਥੋੜਾ ਦੇਖਣਾ ਪੈਣਾ ਹੈ। ਬਟ ਮੈਂ ਕਰਦਾ ਕਿ ਸਖਤ ਤੋਂ ਸਖਤ ਧਾਰਾਵਾਂ ਦੇ ਵਿੱਚ ਹੋਵੇ ਔਰ ਜੇ ਪੁਲਿਸ ਨੂੰ ਲੱਗਦਾ ਹੈ ਕਿ 307 ਲੱਗਣੀ ਚਾਹੀਦੀ ਹੈ ਤੇ 307 ਅਧੀਨ, ਧਾਰਾ 307 ਦੇ ਅਗੇਂਸਟ ਵੀ ਜਿਹੜਾ ਹੈਗਾ, ਅੰਡਰ ਸੈਕਸ਼ਨ 307 ਦੇ ਅਧੀਨ ਵੀ ਕੇਸ ਦਰਜ ਹੋਵੇ।
ਮਾਈਨਰ ਵੀ ਜਿਹੜਾ ਸੋਚਿਆ ਜਾਊਗਾ, ਜਿਵੇਂ ਕੋਈ 18 ਸਾਲ ਤੋਂ ਘੱਟ ਆ ਕੋਈ ਬੱਚਾ ਹੈਗਾ ਤੇ ਉਹ?
ਸਰ, ਉਹ ਜੁਵਨਾਈਲ ਦੇ ਵਿੱਚ ਫਿਰ ਜਾਏਗਾ ਸਰ, ਜੁਵਨਾਈਲ ਦੇ ਵਿੱਚ ਜਾਏਗਾ ਔਰ ਉਹਨਾਂ ਦੇ ਪੇਰੈਂਟਸ ਦੇ ਅਗੇਂਸਟ ਮੈਂ ਤਾਂ ਕਹਿੰਦਾ ਜੀ ਕਾਰਵਾਈ ਹੋਣੀ ਚਾਹੀਦੀ ਹੈ ਜੇ ਜੋ ਕੋਈ ਨਾਬਾਲਗ ਬੱਚੇ ਨੇ।
ਉਹਦੇ ਵੀ ਹੋਊਗੀ ਉਹਨਾਂ
ਉਹਨਾਂ ਦੇ ਬਿਲਕੁਲ, ਬਿਲਕੁਲ। ਪੁਲਿਸ ਦਾ ਆਇਆ ਸੰਦੇਸ਼ ਵੀ ਇਸ ਤਰ੍ਹਾਂ ਦਾ, ਅਸੀਂ ਉਹਨਾਂ ਦੇ ਪੇਰੈਂਟਸ ਤੇ ਵੀ ਦਰਜ ਕਰਾਂਗੇ ਪਰਚਾ ਜੀ ਸਰ।
ਬਿਲਕੁਲ, ਜੇ ਕੋਈ ਬੱਚਾ ਹੈਗਾ 18 ਸਾਲ ਤੋਂ ਘੱਟ ਤੇ ਉਹਨਾਂ ਦੇ ਪੇਰੈਂਟਸ ਤੇ ਵੀ ਪਰਚਾ ਦਰਜ ਹੋਊਗਾ, ਤਾਂ ਪਰਚਾ ਵੀ 307 ਦਾ ਹੋਊਗਾ। ਤ੍ਰਿਪਾਠੀ ਜੀ ਨੇ ਕਿਹਾ, ਸਾਡੀ ਪੂਰੀ ਟੀਮ ਆ ਤੇ ਅੱਜ ਤੋਂ ਬਾਅਦ ਕਹਿੰਦਾ ਮੈਂ ਪ੍ਰਣ ਕਰਦਾ, ਮੈਂ ਇਹ ਕੇਸ ਨਹੀਂ ਲੜੂੰਗਾ ਚਾਈਨਾ ਡੋਰ ਦਾ। ਜੇ ਕੋਈ ਬੰਦਾ ਚਾਈਨਾ ਡੋਰ ਨਾਲ ਪਤੰਗ ਉਡਾਉਂਦਾ, ਕਿਸੇ ਦਾ ਗਲਾ ਵੱਢਿਆ ਗਿਆ ਤੇ ਉਹ ਐਡਵੋਕੇਟ ਵੀ ਆ ਜਿਹੜੀ ਉਹ ਪਿੱਛੇ ਹਟ ਜਾਣਗੇ। ਪੂਰੀ ਟੀਮ ਆ ਉਹਨਾਂ ਦੀ। ਅੱਜ ਪ੍ਰਣ ਕੀਤਾ ਉਹਨਾਂ ਨੇ ਡੀਏਵੀ ਕਾਲਜ ਦੇ ਵਿੱਚ, ਤ੍ਰਿਪਾਠੀ ਜੀ ਨੇ, ਉਹ ਐਡਵੋਕੇਟ ਆ, ਤਾਂ ਪੂਰੀ ਟੀਮ ਆ, ਕਹਿੰਦੇ ਅਸੀਂ ਇਸ ਕੇਸ ਨਹੀਂ ਲੜਾਂਗੇ। ਇਸ ਮੌਕੇ ਜਿਹੜੇ ਬਠਿੰਡਾ ਦੇ ਵਿਧਾਇਕ ਪਹੁੰਚੇ ਆ, ਉਹਨਾਂ ਨੇ ਸ਼ੁਰੂਆਤ ਕੀਤੀ ਹੈ, ਮੈਂ ਅਤੇ ਮੇਰਾ ਪਰਿਵਾਰ ਆ ਚਾਈਨਾ ਡੋਰ ਨਹੀਂ ਵਰਤੂਗਾ। ਉਹਨਾਂ ਦੇ ਨਾਲ ਵੀ ਡੀਏਵੀ ਕਾਲਜ ਦੇ ਪ੍ਰਿੰਸੀਪਲ ਸ਼ਰਮਾ ਜੀ ਵੀ ਸੀ, ਤਾਂ ਪੂਰੀ ਟੀਮ ਨੇ, ਕਾਲਜ ਦੀ ਨੇ, ਪ੍ਰੋਫੈਸਰ ਆ ਜਿਹੜੇ, ਟੀਚਰ ਆ, ਸਾਰਿਆਂ ਨੇ ਇਹੀ ਪ੍ਰਣ ਲੈਤਾ ਵੀ ਅਸੀਂ ਚਾਈਨਾ ਡੋਰ ਨਹੀਂ ਵਰਤਾਂਗੇ। ਤਾਂ ਸਟੂਡੈਂਟ ਵੀ ਆ, ਅਸੀਂ ਇੱਕ ਦੋ ਨਾਲ ਗੱਲ ਕਰਾਂਗੇ। ਬੇਟਾ, ਕੀ ਕਹਿਣਾ ਚਾਹੋਗੇ, ਅੱਜ ਸਿਗਨੇਚਰ ਕਿਸ ਚੀਜ਼ ਦੇ ਕਰ ਰਹੇ ਹੋ?
ਇਹ ਜੀ ਡੋਰ ਦੇ ਬਾਰੇ ਦੱਸਿਆ ਗਿਆ ਜੋ ਵੀ ਬਠਿੰਡੇ 'ਚ ਹੋਇਆ। ਇਹ ਡੋਰ ਜਿਹੜੀ ਚਾਈਨਾ ਡੋਰ ਬਹੁਤ ਹੀ ਮਤਲਬ ਆਪਾਂ ਕਹਿ ਦਈਏ ਖਤਰਨਾਕ ਹੈ। ਇਸ ਨੂੰ ਵਰਤਣ ਤੇ ਅੱਜ ਇੱਥੇ ਸਾਡੇ ਐਨਐਸਐਸ ਦੇ ਸਟੂਡੈਂਟ, ਸਟਾਫ ਤੇ ਡੀਏਵੀ ਕਾਲਜ ਦੇ ਜੋ ਸਟਾਫ ਨੇ ਇੱਥੇ ਇਕੱਠੇ ਹੋਏ ਨੇ ਤੇ ਅਸੀਂ ਇਹ ਕਹਿਣਾ ਚਾਹੁੰਦੇ, ਚਾਈਨਾ ਡੋਰ ਤਾਂ ਨਾ ਹੀ ਵਰਤੀ ਜਾਵੇ ਤਾਂ ਬਹੁਤ ਚੰਗਾ। ਹੋਰ ਵੀ ਡੋਰਾਂ ਨੇ, ਇਸ ਨਾਲ ਬੱਚਿਆਂ ਨੂੰ ਬਹੁਤ ਨੁਕਸਾਨ ਹੋ ਸਕਦਾ। ਇੱਥੇ ਬਠਿੰਡੇ 'ਚ ਕੱਲ੍ਹ ਹੀ ਖਬਰ ਆਈ ਵੀ ਬੱਚੇ ਦਾ ਹੋ ਗਿਆ। ਤੇ ਅਸੀਂ ਤਾਂ ਇਹੀ ਕਹਿਣਾ ਚਾਹਾਂਗੇ ਚਾਈਨਾ ਡੋਰ ਨਾ ਵਰਤੋ ਤੇ ਬਾਕੀ ਡੋਰਾਂ ਵੀ ਹੈ, ਉਹਨਾਂ ਨਾਲ ਵਰਤੋ, ਬਸੰਤ ਆਪਣੀ ਵਧੀਆ ਮਨਾਓ।
ਹਾਂਜੀ ਬੇਟਾ, ਕੀ ਕਹਿਣਾ?
ਸਤਿ ਸ਼੍ਰੀ ਅਕਾਲ ਸਰ, ਮੈਂ ਇਹ ਕਹਿਣਾ ਚਾਹੂੰਗਾ, ਡੀਏਵੀ ਕਾਲਜ ਸਟੂਡੈਂਟ, ਐਮਐਲਏ ਸਾਹਿਬ ਤਸ਼ਰੀਫ ਲੈ ਕੇ ਆਏ, ਤੁਹਾਨੂੰ ਇਹ ਕਹਿਣਾ ਚਾਹੁੰਦੇ ਆਪਣੇ ਬਚਪਨ ਦੇ ਵਿੱਚ ਅਸੀਂ ਕਾਟਨ ਦੀ ਕੱਚੇ ਧਾਗੇ ਨਾਲ ਅਸੀਂ ਪਤੰਗਾਂ ਉਡਾਉਂਦੇ ਸੀ। ਸਾਨੂੰ ਜਿਹੜੀ ਅੱਜ ਦੀ ਜਿਹੜੀ ਡੋਰ ਆ, ਜਿਹੜੀ ਸਿੰਥੈਟਿਕ ਦੀ ਬਣਾਈ ਹੁੰਦੀ ਹੈ, ਜਿਹਦੇ ਵਿੱਚ ਕੱਚ ਦੀ ਇੱਕ ਛੋਟੀ ਪਰਤ ਚੜਾਈ ਜਾਂਦੀ ਆ, ਜਿਹੜੀ ਬਹੁਤ ਜ਼ਿਆਦਾ ਤਿੱਖੀ ਹੋ ਜਾਂਦੀ ਹੈ, ਜਿਹਦੇ ਨਾਲ ਸਾਡੇ ਬਜ਼ੁਰਗ ਲੋਕ, ਸਾਡੇ ਜਿਹੜੇ ਨੌਜਵਾਨ ਨੇ, ਉਹ ਜਿਹੜੇ ਮੌਤ ਦੇ ਘਾਟ ਉਤਰ ਜਾਂਦੇ ਨੇ। ਹੋਰ ਵੀ ਜਿਹੜੇ ਸਾਡੇ ਪਸ਼ੂ ਪੰਛੀ ਹੈਗੇ, ਉਹ ਜਿਹੜੇ ਉਹਨਾਂ ਦੀ ਜਿਹੜੇ ਉਹਦੇ ਵਿੱਚ ਇਹਦੀ ਭੇਟ ਚੜ੍ਹਦੇ ਨੇ। ਸੋ ਮੈਂ ਸਾਰਿਆਂ ਨੂੰ ਇਹੀ ਕਹੂੰਗਾ ਕਿ ਸਾਨੂੰ ਜਿਹੜੀ ਹੈ ਸਿੰਥੈਟਿਕ ਦੀ ਡੋਰ ਵਰਤਣ ਦੀ ਬਜਾਏ ਸਾਨੂੰ ਕੱਚੀ ਜਿਹੜੀ ਕਾਟਨ ਦੀ ਡੋਰ ਉਹੀ ਵਰਤਣੀ ਚਾਹੀਦੀ ਆ। ਧੰਨਵਾਦ ਜੀ।
ਹਾਂ ਬੇਟਾ।
ਕੀ ਕਹਿਣਾ ਚਾਹੋਗੇ? ਅੱਜ ਸਿਗਨੇਚਰ ਕਰ ਚੁੱਕੇ ਤੁਸੀਂ?
हाँ जी सर। सर, बस यही कहूँगा कि मतलब यहाँ पे मतलब हमको चाइना डोर की ਵਰਤੋਂ नहीं करनी चाहिए इतनी, मतलब ज़्यादातर मतलब जो पांडा एक धागा की डोर आती है, पांडा डोर, उसकी ज़्यादा मतलब यूज़ करना चाहिए। मतलब वो क्या है ना, वो जल्दी टूट जाती है। ये क्या है ना, अगर गले में लिपट गई तो फिर सीधा गला ख़त्म कर सकती है, मतलब बहुत ज़्यादा, हाँ, मतलब हाँ, गले को नुकसान पहुँचाती है।
ਤਾਂ ਪਿਛਲੇ ਦਿਨਾਂ ਦੇ ਵਿੱਚ ਗਲੇ ਕੱਟੇ ਵੀ, ਇੱਕ ਔਰਤ ਆ ਪਟਿਆਲਾ ਤੋਂ, ਉਹਦਾ ਗਲਾ ਕੱਟਿਆ ਗਿਆ। ਤੁਸੀਂ ਸੋਸ਼ਲ ਮੀਡੀਆ ਤੇ ਵੀਡੀਓ ਵਾਇਰਲ ਹੁੰਦੀ ਵੀ ਦੇਖੋਗੇ, ਇੱਕ ਪੱਟੀ ਵੀ ਡਾਕਟਰ ਲਾ ਰਿਹਾ, ਟ੍ਰੀਟਮੈਂਟ ਕਰ ਰਿਹਾ। ਤੇ ਦੂਜਾ ਨਾਮਦੇਵ ਰੋਡ ਤੇ ਇੱਕ ਜਿਹੜਾ ਇਸ ਟਾਈਮ ਏਮਜ ਦੇ ਵਿੱਚ ਦਾਖਲ ਆ, ਮੌਤ ਅਤੇ ਜ਼ਿੰਦਗੀ ਦੀ ਲੜਾਈ ਲੜ ਰਿਹਾ, 50-50 ਦੱਸਿਆ ਜਾ ਰਿਹਾ, ਪਰ ਹਜੇ ਤੱਕ ਉਹ ਵੈਂਟੀਲੇਟਰ ਤੇ ਆ। ਉਹ ਨੌਜਵਾਨ ਆ ਜਿਹਦਾ ਗਲਾ ਕੱਟਿਆ ਗਿਆ, ਕਾਫੀ ਬਲੀਡਿੰਗ ਜਿਹੜਾ ਖੂਨ ਆ ਜਿਹੜਾ ਮੌਕੇ ਤੇ ਡੁੱਲਿਆ। ਤੇ ਜਦੋਂ ਗਲਾ ਕੱਟਿਆ ਜਾਂਦਾ, ਬੜੀ ਤੇਜ਼ੀ ਨਾਲ, ਪ੍ਰੈਸ਼ਰ ਨਾਲ ਇਹ ਬਲੱਡ ਹੈ ਜਿਹੜਾ ਖੂਨ ਨਿਕਲਦਾ। ਜੇ ਟ੍ਰੀਟਮੈਂਟ ਹੈ ਜਿਹੜਾ ਮੌਕੇ ਤੇ ਪਹੁੰਚ ਜੇ ਬੰਦਾ ਤਾਂ ਬਚ ਸਕਦਾ। ਜੇ ਕਿਤੇ ਕਈ ਵਾਰੀ ਨਹੀਂ, ਕਈ ਇਸ ਤਰ੍ਹਾਂ ਦੇ ਵੀ ਹੋਏ ਆ, ਬੱਚੇ ਦੀ ਇੱਕ ਦੀ ਡੈਥ ਹੋ ਗਈ 7 ਸਾਲ ਦੇ ਬੱਚੇ ਦੀ, ਤੇ ਇੱਕ 15 ਸਾਲ ਦੇ ਨੌਜਵਾਨ ਦੀ ਡੈਥ ਹੋ ਗਈ, ਇੱਕ ਔਰਤ ਦੀ ਡੈਥ ਹੋ ਗਈ, ਇਹ ਚਾਈਨਾ ਡੋਰ ਨਾਲ ਹੋਈ ਆ। ਤਾਂ ਬਿਲਕੁਲ ਸਖਤ ਕਾਨੂੰਨ ਜਿਹੜਾ ਹੋਣਾ ਚਾਹੀਦਾ, ਉਹਨੂੰ ਵੀ ਬੰਦੇ ਨੂੰ ਕਤਲ ਦਾ ਕੇਸ ਆ ਜਿਹੜਾ ਪਰਚਾ ਦਰਜ ਹੋਣਾ ਚਾਹੀਦਾ। ਤਾਂ ਹੁਣ ਇੱਕ ਐਲਾਨ ਵੀ ਕੀਤਾ, ਵਿਧਾਇਕ ਨੇ ਵੀ ਕਹਿ ਦਿੱਤਾ, ਮੈਂ ਸਖਤ ਨਿਰਦੇਸ਼ ਵੀ, ਅਸੀਂ ਪੁਲਿਸ ਨਾਲ ਵੀ ਮੀਟਿੰਗ ਕਰਕੇ ਕਹਾਂਗੇ ਵੀ ਉਹ ਬੰਦਾ ਬਚਣਾ ਨਹੀਂ ਚਾਹੀਦਾ। ਜੇ ਬੱਚਾ ਛੋਟਾ ਤਾਂ ਉਹਦੇ ਪੇਰੈਂਟਸ ਜਿਹੜੇ ਮਾਪਿਓ ਤੇ ਪਰਚਾ ਦਰਜ ਹੋਣਾ ਚਾਹੀਦਾ। ਤੇ ਇੱਕ ਜਿੱਥੇ ਵੀ ਤੁਹਾਨੂੰ ਲੱਗੇ ਕੋਈ ਛੱਤ ਤੇ ਪਤੰਗ ਉਡਾ ਰਿਹਾ ਤਾਂ ਉਹਦੀ ਜਾਣਕਾਰੀ, ਡੋਰ ਚਾਈਨਾ ਨਾਲ ਉਡਾ ਰਿਹਾ ਤਾਂ ਉਹਦੀ ਜਾਣਕਾਰੀ ਪੁਲਿਸ ਨੂੰ ਦੇਣੀ ਚਾਹੀਦੀ ਹੈ। ਪੁਲਿਸ ਨੂੰ ਉਸੇ ਟਾਈਮ ਜਾਣਕਾਰੀ ਦਿਓ ਤੇ ਉਹ ਤੇ ਪਰਚਾ ਦਰਜ ਕਰਾਓਗੇ। ਤੇ ਤੁਸੀਂ ਵੀ ਅੱਜ ਕਸਮ ਖਾਓ ਵੀ ਅਸੀਂ ਜਿੱਥੇ ਵੀ ਤੁਹਾਨੂੰ ਨਜ਼ਰ ਆਵੇ ਛੱਤ ਤੇ ਤਾਂ ਉਹਦੀ ਜਾਣਕਾਰੀ ਪੁਲਿਸ ਨੂੰ ਜ਼ਰੂਰ
ਹਾਂਜੀ ਸਰ, ਮੈਂ ਇਹ ਪ੍ਰਣ ਕਰਦਾ ਹਾਂ, ਮੈਂ ਅਤੇ ਮੇਰੇ ਸਾਥੀ ਨੂੰ ਮੈਂ ਇਹੀ ਕਹਾਂਗਾ ਕਿ ਸਾਨੂੰ ਸਿਰਫ ਕੱਚੀ ਡੋਰ ਕਾਟਨ ਦੇ ਨਾਲ ਹੀ ਸਾਨੂੰ ਇਸਤੇਮਾਲ ਕਰਨਾ ਚਾਹੀਦਾ। ਸੋ ਸਿੰਥੈਟਿਕ ਹੈ ਜਿਹੜੀ, ਇਹ ਜਿਹੜੀ ਜਾਨਵਰਾਂ ਦੇ ਤੇ ਹੋਰ ਪੰਛੀਆਂ ਦੀ ਜਿਹੜੀ ਜਾਨ ਲੈਂਦੀ ਹੈ, ਇਹ ਤੋਂ ਸਾਨੂੰ ਦੂਰ ਰਹਿਣਾ ਚਾਹੀਦਾ।
ਦੋਸਤ ਵੀ ਤੁਹਾਡਾ ਹੁੰਦਾ, ਕਈ ਵਾਰੀ ਦੋਸਤ ਹੈ ਯਾਰ, ਦੋਸਤ ਉਡਾ ਰਿਹਾ, ਪਰ ਦੋਸਤ ਤੋਂ ਜਾਨ ਤਾਂ ਲੈ ਰਿਹਾ ਨਾ, ਕਿਸੇ ਦੀ ਜਾਨ ਤਾਂ ਲਊਗਾ ਨਾ, ਪਰ ਉਹ ਦੋਸਤੀ ਕਾਹਦੀ ਹੈ? ਪਰ ਉਹਨੂੰ ਦੋਸਤ ਨੂੰ, ਚਾਹੇ ਦੋਸਤ ਆ ਚਾਹੇ ਕੋਈ ਰਿਸ਼ਤੇਦਾਰ ਆ, ਪਰ ਉਹਨੂੰ ਜ਼ਰੂਰ ਸਜ਼ਾ।
ਹਾਂ ਸਰ, ਮੈਂ ਇਹ ਕਹਿ ਰਿਹਾ ਸੀ, ਮਤਲਬ ਅਸੀਂ ਕਿਸੇ ਨੂੰ ਜ਼ਿੰਦਗੀ ਦੇ ਤਾਂ ਨਹੀਂ ਸਕਦੇ, ਪਰ ਕਿਸੇ ਨੂੰ ਜ਼ਿੰਦਗੀ ਨਹੀਂ ਦੇ ਸਕਦੇ ਅਸੀਂ, ਸਾਨੂੰ ਕੋਈ ਹੱਕ ਵੀ ਹੈ ਨਹੀਂ ਕਿਸੇ ਦੀ ਜ਼ਿੰਦਗੀ ਲੈਣ ਦਾ। ਸੋ ਬਹੁਤ ਸਾਰੇ ਜਿਹੜੇ ਪਸ਼ੂ ਪੰਛੀ ਹੁੰਦੇ ਆ, ਬਹੁਤ ਸਾਰੇ ਕਬੂਤਰ ਹੁੰਦੇ ਆ ਜਿਹੜੇ ਇਹਦੀ ਭੇਟ ਚੜ੍ਹ ਜਾਂਦੇ ਆ। ਸਾਨੂੰ ਮੈਂ ਸਾਰੇ ਮੇਰੇ ਸਾਥੀਆਂ ਨੂੰ ਜੋ ਵੀ ਸੁਣ ਰਹੇ ਆ, ਉਹਨਾਂ ਨੂੰ ਮੈਂ ਇਹ ਕਹੂੰਗਾ ਕਿ ਸਾਨੂੰ ਜਿਹੜੀ ਹੈ ਬਾਰ-ਬਾਰ ਮੈਂ ਕਹਿਣਾ ਵੀ ਕਾਟਨ ਦੀ ਜਿਹੜੀ ਕੱਚੇ ਧਾਗੇ ਦੀ ਡੋਰ ਆ ਜਿਹੜੀ, ਉਹ ਸਾਨੂੰ ਵਰਤੋਂ ਕਰਨੀ ਚਾਹੀਦੀ ਹੈ। ਔਰ ਇਹਦੇ ਨਾਲ ਮੈਂ ਇਹ ਕਹੂੰ, ਜਿਹੜੀ ਇਹ ਅਸੀਂ ਵਰਤਦੇ ਹਾਂ ਜਿਹੜੀ ਡੋਰ, ਇਹ ਚਾਈਨਾ ਡੋਰ ਕਹਿੰਦੇ ਆ ਜਿਹਨੂੰ, ਕੋਈ ਸਮਾਂ ਸੀ ਇਹ ਚੀਨ ਦੇ ਵਿੱਚੋਂ ਆਉਂਦੀ ਸੀ, ਪਰ ਹੁਣ ਕਾਫੀ ਸਮੇਂ ਬਾਅਦ ਜੋ ਸਰਕਾਰ ਨੇ ਇਸ ਤੇ ਬੈਨ ਲਗਾਇਆ ਤੇ ਜਿਹੜੀ ਡੋਰ ਸੀ ਇਹ, ਇਹਤੇ ਪਾਬੰਦੀ ਲਗਾਈ ਗਈ। ਉਸ ਤੋਂ ਬਾਅਦ ਜਿਹੜੀ ਸਾਡੇ ਮੁਲਕ ਦੇ ਵਿੱਚ ਕੁਝ ਸਟੇਟ ਇਹੋ ਜਿਹੇ ਨੇ ਜਿਹੜੀ ਅੱਜ ਵੀ ਉੱਥੇ ਡੋਰ ਬਣਦੀ ਹੈ, ਜਿਹਦੇ ਵਿੱਚ ਮੱਧ ਪ੍ਰਦੇਸ਼, ਉੱਤਰ ਪ੍ਰਦੇਸ਼ ਤੇ ਬਰੇਲੀ ਦੇ ਵਿੱਚ ਜਿਹੜੀ ਡੋਰ ਆ ਇਹ ਬਣਾਈ ਜਾਂਦੀ ਆ। ਸੋ ਜੇ ਅਸੀਂ ਆਪਦੇ ਮੁਲਕ ਦੇ ਵਿੱਚ ਹੀ ਇਹ ਚੀਜ਼ ਨਹੀਂ ਰੋਕ ਸਕਦੇ, ਅਸੀਂ ਕਿਸੇ ਮੁਲਕ ਨੂੰ ਕੀ ਕਹਿ ਸਕਦੇ ਹਾਂ? ਤੇ ਸਾਰਿਆਂ ਨੂੰ ਕਹੂੰਗਾ ਕਿ ਸਾਨੂੰ ਕੱਚੇ ਧਾਗੇ ਦੀ ਡੋਰ ਵਰਤੋਂ ਕਰਨੀ ਚਾਹੀਦੀ ਆ। ਧੰਨਵਾਦ ਜੀ।
ਤਾਂ ਬਿਲਕੁਲ, ਹਾਂਜੀ।
ਹਾਂਜੀ।
ਕੀ ਕਹਿਣਾ ਚਾਹੋਗੇ?
ਮੈਂ ਆਹੀ ਕਹਿਣਾ ਚਾਹਾਂਗਾ, ਸਿੰਥੈਟਿਕ ਨਾ ਵਰਤੋ, ਕੋਟਨ ਯੂਜ਼ ਕਰ ਲਓ ਹੋਰ ਵੱਧ ਤੋਂ ਵੱਧ।
ਤੁਸੀਂ ਤਾਂ ਅੱਜ ਪ੍ਰਣ ਲੈ ਲਿਆ, ਅੱਜ ਸਹੁੰ ਖਾ ਲਈ।
ਹਾਂਜੀ। ਸਹੁੰ ਖਾ ਲਈ ਸੀ।
ਤੇ ਦੇਖ ਕੇ ਜੇ ਦੇਖ, ਕਹਿੰਦੇ ਬੁਰਾ ਦੇਖਣਾ ਵੀ ਨਹੀਂ ਚਾਹੀਦਾ, ਬੁਰਾ ਸੁਣਨਾ ਵੀ ਨਹੀਂ ਚਾਹੀਦਾ, ਜੇ ਬੁਰਾ ਬੋਲਣਾ ਵੀ ਨਹੀਂ ਚਾਹੀਦਾ। ਜੇ ਬੁਰਾ ਦੇਖ ਲਿਆ ਡੋਰ ਨਾਲ ਪਤੰਗ ਉੱਡਦਾ, ਨਾਲ ਦੀ ਨਾਲ ਪੁਲਿਸ ਨੂੰ ਦੱਸੋ।
ਹਾਂਜੀ, ਉਹ ਤਾਂ ਦੱਸਣੀ ਪੈਂਦੀ ਹੈ ਸਰ, ਜ਼ਰੂਰੀ ਹੈ ਉਹ।
ਕੋਟਨ।
ਤੁਹਾਡੇ ਆਸ-ਪਾਸ ਗੁਆਂਢ ਦੇ ਵਿੱਚ ਜੇ ਮਿਲ ਵੀ ਜਾਵੇ ਤਾਂ ਵੀ ਦੱਸਣਾ ਨਾ ਵੀ ਆਹ ਬੰਦਾ ਵੇਚ ਰਿਹਾ।
ਹਾਂਜੀ, ਹਾਂਜੀ, ਉਹ ਤਾਂ ਹਾਂਜੀ।
ਸਜ਼ਾ ਜ਼ਰੂਰ ਮਿਲਣੀ ਚਾਹੀਦੀ ਹੈ। ਹੁਣ ਦੇਖੋ ਕਿੰਨੇ ਪੰਛੀ, ਕਿੰਨਾਂ ਦੇ ਬੱਚੇ ਹੋਣਗੇ ਜਿਨ੍ਹਾਂ ਦੀ ਡੈਥ ਹੋਈ ਹੈ ਨਾ।
ਬਹੁਤ ਪੰਛੀ, ਡੇਲੀ ਨਿਊਜ਼ ਆਉਂਦੀ ਹੈ ਖਬਰਾਂ 'ਚ ਵੀ ਆਹ ਇਹਦਾ ਗਲਾ ਵੱਢਿਆ ਗਿਆ, ਇਹਦੇ ਹੱਥ ਵੱਢੇ ਗਏ ਚਾਈਨਾ ਡੋਰ ਨਾਲ। ਚਾਈਨਾ ਡੋਰ ਯੂਜ਼ ਹੀ ਨਾ ਕਰੋ ਬਈ, ਸਰਕਾਰ ਨੂੰ ਚੰਗੀ ਤਰੀਕੇ ਨਾਲ ਬੈਨ ਲਾ ਦੇਣਾ ਚਾਹੀਦਾ।
ਅਸੀਂ ਪਰਸੋਂ ਚੌਥੇ ਨਾ ਰਾਤ ਨੂੰ ਜਾਣਕਾਰੀ ਮਿਲੀ, ਗੱਡੀ ਦੇ ਵਿੱਚ ਬੰਦਾ ਡੋਰ ਲੈ ਕੇ ਜਾ ਰਿਹਾ ਸੀ, ਰਾਤ ਨੂੰ ਫੜਿਆ। ਉਹ ਮਹਾਵੀਰ ਹਸਪੀਟਲ ਦੇ ਨਾਲ ਕੱਪੜਾ ਮਾਰਕੀਟ ਨੂੰ ਜਾਂਦੀ ਹੈ ਸੜਕ, ਜਿੱਥੇ ਸਭ ਤੋਂ ਜ਼ਿਆਦਾ ਗੰਦ ਤੇ ਉੱਥੇ ਗੱਡੀਆਂ ਖੜਦੀਆਂ, ਗੱਡੀਆਂ ਲੋਕ ਪਾਰਕਿੰਗ ਕਰਦੇ ਆ। ਉਸ ਜਗ੍ਹਾ ਤੇ ਰਾਤ ਦਾ ਟਾਈਮ ਸੀ 8:30, 9 ਵਜੇ ਦਾ। ਪੁਲਿਸ ਨੇ ਬੰਦੇ ਫੜ ਲਏ। ਉਹਦੇ ਵਿੱਚ ਦੋ ਡੱਬਿਆਂ 'ਚ ਡੋਰ ਸੀ, ਦੋਨੋਂ ਖਾਲੀ ਕਰਾ ਲਏ ਸੀ ਡੱਬੇ। ਉਦੋਂ ਬਾਅਦ ਉਹ ਗੱਟੇ 'ਚ ਪਾ ਲਏ ਸੀ। ਗੱਟੇ 'ਚ ਪਤਾ ਨਹੀਂ ਕੀ ਗੱਲ, ਡੱਬੇ ਕਹਿੰਦੇ ਡੋਰ ਜ਼ਿਆਦੇ ਸੀ, ਉਹ ਬਾਅਦ ਦੇ ਵਿੱਚ ਥੋੜੀ ਰਹਿ ਗਈ ਸੀ। ਕਈ ਲੋਕਾਂ ਦੇ ਮੈਨੂੰ ਵੀ ਫੋਨ ਆਏ ਵੀ ਆ ਡੋਰ ਫੜੀ ਆ ਯਾਰ, ਦੋ ਗੁੱਟ ਸਾਨੂੰ ਮਿਲ ਜਾਣ, ਕਿਵੇਂ ਮਿਲੂਗੀ ਦੱਸੋ? ਸ਼ਰਮ ਆਉਣੀ ਚਾਹੀਦੀ ਉਹ ਲੋਕਾਂ ਨੂੰ ਵੀ ਡੋਰ ਫੜੀ ਆ, ਮੌਤ ਵੰਡੀ ਜਾਂਦਾ ਉਹ ਬੰਦਾ ਜਿਹੜਾ ਕੋਟ ਸ਼ਮੀਰ ਤੋਂ ਲੈ ਕੇ ਆਇਆ ਸੀ। ਤਾਂ ਉਦੋਂ ਬਾਅਦ ਇੱਕ ਦੋ ਜਣਿਆਂ ਦੇ ਫੋਨ ਆਏ ਮੇਰੇ ਕੋਲੇ, ਉਹ ਮੈਂ ਜੱਗ ਜ਼ਾਹਿਰ ਕਰੂੰਗਾ ਨੰਬਰ, ਜਿਨ੍ਹਾਂ ਨੇ ਫੋਨ ਕੀਤੇ ਸੀ ਕਿ ਯਾਰ ਇੱਕ ਗੁੱਟ ਮਿਲ ਜੂਗਾ ਜਾਂ ਦੋ ਗੁੱਟ ਮਿਲ ਜਾਣਗੇ, ਮੈਂ ਥਾਣੇ ਤੋਂ ਲਿਆਓ, ਥਾਣੇ ਵਾਲੇ ਲੈ ਗਏ। ਤਾਂ ਇਹ ਜਿਹੇ ਬੰਦਿਆਂ ਨੂੰ ਵੀ ਉਹ ਨੰਬਰ ਲਿਖ ਕੇ ਤਾਂ ਮੰਗ ਕਰਦੇ ਚਾਈਨਾ ਡੋਰ ਦੀ, ਇਹ ਲਿਖ ਕੇ ਮੈਂ ਪਾਉਂਗਾ। ਤੇ ਜਲਦੀ ਬਸੰਤ ਪੰਚਮੀ ਤੇ ਇੱਕ ਬਿਲਕੁਲ ਪੁਲਿਸ ਨੇ ਤੇ ਪੁਲਿਸ ਪ੍ਰਸ਼ਾਸਨ ਨੇ ਜਿੰਨੇ ਵੀ ਲੋਕਾਂ ਦੀਆਂ ਘਰਾਂ ਦੀਆਂ ਛੱਤਾਂ ਹੋਣਗੀਆਂ, ਸਾਰੇ ਬਾਜ ਵਾਂਗੂ ਅੱਖ ਹੋਊਗੀ। ਇਸ ਕਰਕੇ ਡੋਰ ਚਾਈਨਾ ਨਾ ਵਰਤਿਓ। ਡਰੋਨ ਵੀ ਲਾਏ ਜਾਣਗੇ, ਪੁਲਿਸ ਚੈਕਿੰਗ ਵੀ ਕਰੂਗੀ ਘਰਾਂ ਦੀ, ਰਾਤ ਨੂੰ, ਦਿਨੇ, ਦੁਪਹਿਰੇ, ਕੋਈ ਪਤਾ ਨਹੀਂ। ਇਸ ਕਰਕੇ ਚਾਈਨਾ ਡੋਰ ਦਾ ਬਾਈਕਾਟ ਕਰੋ। ਕਿਸੇ ਦੀ ਜ਼ਿੰਦਗੀ ਆ ਤੁਸੀਂ ਜਿਹੜੀ ਉਹ ਖਰਾਬ ਹੋ ਸਕਦੀ ਆ, ਉਹਨਾਂ ਦਾ ਘਰ ਦਾ ਦੀਵਾ ਬੁਝ ਸਕਦਾ। ਇਸ ਕਰਕੇ ਇਹ ਆਪਣੇ ਤੇ ਵੀ ਆ ਸਕਦੀ ਆ। ਇਹ ਨਾ ਸੋਚੋ ਵੀ ਅਸੀਂ ਅੱਜ ਉਡਾ ਰਹੇ ਹਾਂ, ਇਹੀ ਡੋਰ ਤੁਹਾਡੇ ਪਰਿਵਾਰ ਦੀ ਜਾਨ ਵੀ ਲੈ ਸਕਦੀ ਆ। ਕਈ ਵਾਰੀ ਕਰੰਟ ਲੱਗ ਜਾਂਦਾ, ਤੁਹਾਡਾ ਆਪਣਾ ਬੱਚਾ ਹੀ ਹੁੰਦਾ, ਪਰ ਉਸ ਨੂੰ ਰੋਕੋ। ਜਦੋਂ ਬੱਚਾ ਪਤੰਗ ਉਡਾਉਂਦਾ ਨਾ, ਛੱਤ ਤੇ ਜਾ ਕੇ ਦੇਖਣਾ ਚਾਹੀਦਾ ਮਾਤਾ ਪਿਤਾ ਨੂੰ ਵੀ ਸਾਡਾ ਬੱਚਾ ਕਿਹੜੀ ਡੋਰ ਵਰਤ ਰਿਹਾ। ਕਈ ਵਾਰੀ ਟੁੱਟ ਕੇ ਪਤੰਗ ਆ ਜਾਂਦਾ, ਉਹੀ ਉਡਾਣ ਲੱਗ ਜਾਂਦਾ, ਉਹੀ ਉਹਦਾ ਜੀ ਦਾ ਜੰਜਾਲ ਬਣ ਜਾਂਦਾ। ਇਸ ਕਰਕੇ ਧਿਆਨ ਰੱਖਿਓ। ਬਸੰਤ ਪੰਚਮੀ ਦੀਆਂ ਵਧਾਈਆਂ, ਪਰ ਜੁੜੇ ਰਹੋ ਤੁਸੀਂ Now Punjab ਨਾਲ। ਮੈਂ ਨਰੇਸ਼ ਬਠਿੰਡਾ।
ਸਰ।